ਨੂੰ ਪਤਾ।
ਆ ਬਣ ਰਹੀ ਹੈ ਜੀ ਬਾਹਰ।
ਉਹ ਭਰਾ ਮੇਰੇ, ਆਫ ਟਾਈਮ ਹੈ ਯਾਰ, ਐਂ ਕਰ।
ਰੋਜ਼ਨਾਮਾ ਬਾਹਰ ਦਰਜ ਹੋ ਰਿਹਾ ਹੁਣ। ਆਫ ਟਾਈਮ ਤੁਸੀਂ ਕਹਿ ਕੇ।
ਐਂ ਕਰ ਲਾਲੀ ਪੰਜ ਵਜੇ।
ਨਾ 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 ਨਾ, ਆ ਪਿਆ ਜੀ ਰਿਕਾਰਡ, ਹੁਣ ਚੜਾਇਆ ਯਾਰ।
ਇੰਤਕਾਲ ਨੇ ਇਹ।
ਆ ਥੱਲੇ ਪਈ ਆ, ਆ ਖੋਲੀ ਬਣੀ।
ਉਹ ਤੂੰ ਮੇਰੇ ਭੈਣ।
ਉਹ ਪਈ ਆ ਥੱਲੇ ਪੈ। ਫੋਨ ਬੰਨ ਬਾਈ, ਫੋਨ ਨਾ ਭੰਨ ਮੇਰਾ। ਉਹ ਪਈ ਆ।
ਉਹ ਬਈ ਬਿੱਟੂ।
ਉਹ ਪਈ ਆ, ਉਹ ਪਈ ਆ ਥੱਲੇ।
ਤੂੰ ਭੈਣ ਚੋ ਮੇਰੇ।
ਆਹ ਪਈ ਆ ਬਲਾਡੇ ਦੀ।
ਇੱਕ ਮਿੰਟ, ਮੇਰੀ ਗੱਲ ਸੁਣ।
ਬਲਾਡੇ ਦੀ ਪਰਤ ਉਹ ਪਈ ਆ।
ਭਾਈ ਨਹੀਂ ਭਰਾ।
ਨਾ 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 ਵੀਰੇ।
ਇੱਕ ਮਿੰਟ ਗੱਲ ਸੁਣ ਲੈ।
ਆਹ ਪਈ ਆ ਬਲਾਡੇ ਦੀ।
ਤੂੰ ਐਵੇਂ ਸਮਾਨ ਦਾ ਮੇਰੇ ਦੱਸ, ਸਮਾਨ ਦਾ ਕਾਹਦੇ ਵਾਸਤੇ?
ਆਹ ਪਈ ਆ ਬਲਾਡੇ ਦੀ।
ਤੁਹਾਨੂੰ ਦਿਖਾਉਣਾ ਬਈ।
ਬਲਾਡੇ ਦੀ ਪਰਤ ਆ ਪਈ ਆ ਬਾਈ। ਆਹ ਬਣਾ ਰਹੇ ਨੇ, ਆਹ ਬਣਾ ਰਹੇ ਆ ਬਾਈ, ਤਿਆਰ ਹੋ ਰਹੀ ਆ ਦੇਖੋ।
ਉਹ ਯਾਰ ਐ ਕਿਵੇਂ?
ਰੋਜ਼ਨਾਮਾ ਦਰਜ ਹੋ ਰਿਹਾ ਇੱਥੇ।
ਇੱਥੇ ਦਰਜ ਕਾਹਦਾ ਹੋ ਰਿਹਾ ਯਾਰ?
ਦੋ ਸੌ ਪੰਜ ਨੰਬਰ ਰੋਜ਼ਨਾਮਾ ਸੀਗਾ ਜਿਹੜਾ ਉਹ ਦਰਜ ਨਹੀਂ ਕੀਤਾ ਗਿਆ, ਜਦੋਂ ਮੰਗਿਆ ਗਿਆ ਤਾਂ ਅੱਜ ਦਰਜ ਹੋ ਰਿਹਾ। ਪਟਵਾਰੀ ਨੇ ਬੁਲਾ ਕੇ ਜੀ ਆਹ ਸਰਵਿਸ ਸਟੇਸ਼ਨ, ਆਹ ਸਰਵਿਸ ਸਟੇਸ਼ਨ ਆਹ ਦੇਖ ਲਓ, ਆਹ ਸਰਵਿਸ ਸਟੇਸ਼ਨ, ਆਹ ਸਰਵਿਸ ਸਟੇਸ਼ਨ ਦੇ ਉੱਪਰ ਰੋਜ਼ਨਾਮਾ ਦਰਜ ਹੋ ਰਿਹਾ।
ਤੂੰ ਐ ਕਰਦਾ।
ਇੱਕ ਮਿੰਟ ਯਾਰ, ਆਹ ਪਿਆ ਡਾਕੂਮੈਂਟ ਜਿਹੜੇ ਮੰਗਾਏ ਗਏ ਨੇ ਉੱਥੋਂ ਪਟਵਾਰ ਚੋਂ।
ਉਹ ਯਾਰ ਇਹ ਸਾਰਾ
ਪਟਵਾਰਖਾਨੇ ਚੋਂ ਮੰਗਾਏ ਗਏ ਨੇ।
ਐ ਕਰਦਾ।
ਉਹ ਕੱਢ ਬਈ।
ਕੀ ਕਰਦਾ?
ਲਕੋਣਾ ਜਿਹੜੀ ਲਕੋਈ ਆ।
ਉਹ ਲਕੋਈ ਕੀ?
ਨਾ ਨਾ ਨਾ, ਕੱਢ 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 ਥੱਲੇ।
ਮੇਰਾ ਕੀ ਮਤਲਬ ਹੈ? ਪਹਿਲਾਂ ਮੈਨੂੰ ਇੱਧਰ ਗੱਲ ਦੱਸ। ਮੇਰਾ ਉਸਤਾਦ।
ਕਾਗਜ਼ ਲੁਕੋ ਲਏ ਬਾਈ। ਬਸ ਠੀਕ ਆ।
ਮੇਰੇ ਨਾਲ ਕੀ ਠੀਕ ਹੈ?
ਉਹ ਖੜਾ ਪਟਵਾਰੀ, ਉਹ ਖੜਾ ਪਟਵਾਰੀ ਆਇਆ ਹੁਣ। ਪਟਵਾਰੀ ਸਾਹਿਬ ਆ ਜਾਓ। ਉਹ ਚੱਲਿਆ ਪਟਵਾਰੀ ਦਾ ਭਾਈ ਬੰਦਾ ਕਾਗਜ਼ ਲੈ ਕੇ। ਉਹ ਭੱਜ ਲਿਆ, ਉਹ ਭੱਜ ਗਿਆ ਪਟਵਾਰੀ, ਉਹ ਭੱਜ ਗਿਆ, ਉਹ ਭੱਜ ਗਿਆ। ਕਾਗਜ਼ ਲੈ ਕੇ ਆ ਗਿਆ ਬਾਈ ਇੱਥੇ। ਕਾਗਜ਼ ਲੈ ਕੇ ਆ ਬੰਦੇ ਨੇ ਧਰਤੇ। ਬਾਈ ਕੀ ਕਰਨ ਗਿਆ ਸੀ ਤੇ ਕਾਗਜ਼ ਲੈ ਕੇ ਆਏ ਤੂੰ? ਕਾਹਦੇ ਵਾਸਤੇ ਲੈ ਕੇ ਆਈ ਕਾਗਜ਼?
ਉਹ ਇੱਕ ਮਿੰਟ ਵੀਰੇ।
ਪਟਵਾਰੀ ਉੱਥੇ ਗਿਆ ਜਿਹੜੇ ਤੂੰ ਥਾਂ 'ਚ ਗਿਆ ਸੀ, ਕਾਹਦੇ ਵਾਸਤੇ ਗਿਆ ਸੀ ਉੱਥੇ?
ਕੰਮ ਕਰਨ ਗਏ।
ਕਾਹਦਾ ਕੰਮ ਕਰਨ ਗਿਆ ਸੀ ਉੱਥੇ? ਐਂ ਦੱਸ ਬਾਈ, ਐ ਨਾ ਭੱਜਣਾ, ਵੀਡੀਓ ਵਾਇਰਲ ਹੋ ਗਈ ਇਹ। ਕਾਹਦੇ ਵਾਸਤੇ ਗਿਆ ਸੀ ਉੱਥੇ? ਪਟਵਾਰੀ ਸਾਹਿਬ ਨੇ ਬੁਲਾਇਆ ਤੈਨੂੰ? ਹੋਰ ਕਿਹਨੇ ਬੁਲਾਇਆ ਸੀ?
ਕਿਸੇ ਨੇ ਬੁਲਾਇਆ।
ਤੂੰ ਫਿਰ ਉੱਥੇ ਕਰਨ ਗਿਆ ਸੀ ਕਾਗਜ਼ ਲੈ ਕੇ?
ਇੰਤਕਾਲ ਲੈ ਕੇ ਗਏ ਸੀ ਅਸੀਂ।
ਨਹੀਂ, ਕਾਹਦੇ ਵਾਸਤੇ ਲੈ ਗਿਆ ਸੀ ਉੱਥੇ? ਉੱਥੇ ਕੋਈ ਪ੍ਰਾਈਵੇਟ ਜਗ੍ਹਾ ਤੁਸੀਂ ਆਪਦੀ ਲੈਤੀ ਹੋਈ ਹੈ ਪਰਸਨਲ?
ਨਹੀਂ ਬਈ।
ਫੇਰ ਬੋਲੋ ਤਾਂ ਸਹੀ, ਕਾਹਦੇ ਵਾਸਤੇ ਨਹੀਂ ਬੋਲੋ।
ਉਹ ਬੜੇ ਭਾਈ, ਤੂੰ ਬੋਲੀ ਬਣਾ।
ਕਾਹਦੇ ਵਾਸਤੇ? ਹਾਂ ਬਾਈ।
ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਲਾਰੇ ਲਾਈ ਜਾਂਦਾ?
ਕਿੰਨੇ ਵਜੇ ਦੇ ਬੈਠੇ ਅਸੀਂ?
ਤਿੰਨ ਵਜੇ ਦੇ ਬੈਠੇ ਆ। ਕੀ ਕਹਿ ਰਿਹਾ ਕੀ
ਆਹ ਦੇਖ ਲਓ ਬਾਈ, ਹਜੇ ਭਗਵੰਤ ਮਾਨ ਕਹਿੰਦਾ ਕਰਪਸ਼ਨ ਹੋ ਨਹੀਂ ਰਹੀ। ਇਹ ਰੋਜ਼ਨਾਮਾ ਦਰਜ ਨਹੀਂ ਸੀ। ਅੱਜ ਜਦੋਂ ਪਟਵਾਰੀ ਸਾਹਿਬ ਤੋਂ ਰੋਜ਼ਨਾਮਾ ਮੰਗਿਆ ਗਿਆ ਤਾਂ ਉੱਥੇ ਜਾ ਕੇ ਇਹ ਪ੍ਰਾਈਵੇਟ ਜਗ੍ਹਾ ਦੇ ਵਿੱਚ ਦਰਜ ਕਰਨ ਲੱਗੇ ਸੀ, ਜਦ ਕਿ ਇਹਦੀ ਵੀਡੀਓ ਬਣਾਈ ਗਈ ਆ। ਹਜੇ ਭਗਵੰਤ ਮਾਨ ਸਰਕਾਰ ਨੂੰ ਐ ਪੁੱਛ ਰਿਹਾ ਵੀ ਆਹ ਕਰਪਸ਼ਨ ਐ ਹੁੰਦੀ ਆ।
ਆ ਜਾ ਰਿਹਾ।
ਜਦੋਂ ਇਹਨਾਂ ਤੋਂ ਮੰਗ- ਮੰਗਿਆ ਜਾਂਦਾ ਤਾਂ ਇਹ ਭੱਜ ਜਾਂਦੇ ਨੇ ਇੱਥੋਂ।